ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ।
ਪਿਆਰੇ ਦਰਸ਼ਕੋ, ਤੁਹਾਡਾ ਸਵਾਗਤ ਹੈ sawal jawab channel ਤੇ। ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਵੇਈ ਨਦੀ ਦੇ। ਆਓ ਆਪਾਂ ਵੇਈ ਨਦੀ ਬਾਰੇ ਪਿਤਾ ਜੀ ਤੋਂ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿਰਨਪ੍ਰੀਤ ਕੌਰ ਜੀ ਨੇ ਆਪ ਜੀ ਨੂੰ ਦੱਸਿਆ ਕਿ ਅੱਜ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸ੍ਰੀ sultanpur sahib, ਜਿੱਥੇ ਆਪਾਂ ਦਰਸ਼ਨ ਦੀਦਾਰੇ ਕਰਨ ਵਾਸਤੇ ਆਏ ਹੋਏ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਤਕਰੀਬਨ 14 ਸਾਲ ਤੋਂ ਉੱਪਰ ਸਮਾਂ ਰਹਿ ਕੇ ਜਗਤ ਜਲੰਦੇ ਨੂੰ ਤਾਰਿਆ, ਮੋਦੀ ਖਾਨੇ ਦੀ ਕਿਰਤ ਕੀਤੀ, 13-13 ਤੋਲਿਆ। ਇਸੇ ਤਰ੍ਹਾਂ ਹੀ ਜਿੱਥੇ ਆਪਾਂ ਹੁਣ ਬੈਠੇ ਹੋਏ ਹਾਂ, ਇਹ ਸਤਿਕਾਰਯੋਗ ਸੀਚੇਵਾਲ ਵਾਲੇ ਮਹਾਂਪੁਰਸ਼ਾਂ ਨੇ ਇਸ ਵੇਈਂ ਅਸਥਾਨ ਦੀ ਜਿਹੜੀ ਸੇਵਾ ਕਰਵਾਈ ਹੈ। ਵੇਈਂ ਦਾ ਇਤਿਹਾਸ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜਦੋਂ ਕਿਰਤ ਕਰਿਆ ਕਰਦੇ ਸਨ ਇੱਥੇ ਮੋਦੀ ਖਾਨੇ ਦੀ, ਉਸ ਸਮੇਂ ਇਸ਼ਨਾਨ ਇਸ ਵੇਈਂ ਨਦੀ ਦੇ ਉੱਤੇ ਕਰਿਆ ਕਰਦੇ ਸਨ ਇੱਥੇ ਰਹਿਣ। ਇੱਥੇ ਹੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਅੰਮ੍ਰਿਤ ਵੇਲੇ ਨਿਰੰਕਾਰ ਦੀ ਜਦੋਂ ਯਾਦ ਵਿੱਚ ਜੁੜਨਾ, ਉਸ ਤੋਂ ਇਸ਼ਨਾਨ ਤੋਂ ਪਹਿਲਾਂ ਸ਼ੌਚ ਆਦਿਕ ਜਦੋਂ ਕਰਦੇ ਸਨ, ਉਦੋਂ ਨਾਲ ਦਾਤਣ ਵੀ ਕਰਿਆ ਕਰਦੇ। ਉਹ ਦਾਤਣ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਬੇਰੀ ਦੀ ਦਾਤਣ ਕਰਕੇ ਇੱਥੇ ਗੱਡੀ, ਉਹ ਬੇਰ ਸਾਹਿਬ ਦਾ ਸਥਾਨ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਵੇਈਂ ਨਦੀ ਤੇ ਅੰਮ੍ਰਿਤ ਵੇਲੇ ਇਸ਼ਨਾਨ ਕਰਿਆ ਕਰਦੇ ਸਨ। ਇੱਕ ਦਿਨ ਭਾਈ ਭਗੀਰਥ ਜੀ ਕੱਪੜੇ ਲੈ ਕੇ ਖੜੇ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਇਸ਼ਨਾਨ ਕਰਨ ਲੱਗੇ। ਚੁੱਭੀ ਲਾਈ ਬੇਰ ਸਾਹਿਬ ਵਾਲੇ ਅਸਥਾਨ ਤੋਂ, ਤੇ ਉੱਥੇ ਰੌਲਾ ਪੈ ਗਿਆ ਵੀ ਗੁਰੂ ਨਾਨਕ ਸਾਹਿਬ ਸ਼ਾਇਦ ਕਿਤੇ ਜਲ ਦੇ ਵਿੱਚ ਡੁੱਬ ਗਏ ਆ। ਪਰ ਜਗਤ ਜਲੰਦੇ ਨੂੰ ਤਾਰਨ ਵਾਲੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਡੁੱਬਦਿਆਂ ਦੀਆਂ ਬੇੜੀਆਂ ਪਾਰ ਕਰਨ ਵਾਲੇ, ਔਡੇ ਰਾਖਸ਼ ਵਰਗਿਆਂ ਦੇ ਜਲਦੇ ਹੋਏ ਤਪਦੇ ਹੋਏ ਕੜਾਹਿਆਂ ਨੂੰ ਸ਼ਾਂਤ ਕਰਨ ਵਾਲੇ, ਉਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਚੁੱਭੀ ਲਾਉਂਦੇ ਐ। 3 ਦਿਨਾਂ ਦੀ ਲਗਾਤਾਰ ਚੁੱਭੀ ਚੱਲੀ। ਅੱਗੇ ਸੰਤ ਘਾਟ ਅਸਥਾਨ ਹੈ, ਤਕਰੀਬਨ ਕੋਈ ਕਿਲੋਮੀਟਰ ਦੀ ਦੂਰੀ ਤੇ, 1.5 ਕਿਲੋਮੀਟਰ ਦੀ ਦੂਰੀ ਤੇ ਜਾ ਕੇ ਉੱਥੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਫੇਰ ਤੀਸਰੇ ਦਿਨ ਪ੍ਰਗਟ ਹੋਏ। ਭਾਵੇਂ ਕਿ ਲੋਕਾਂ ਵਿੱਚ ਰੌਲਾ ਪੈ ਚੁੱਕਿਆ ਸੀ ਗੁਰੂ ਨਾਨਕ ਸਾਹਿਬ ਡੁੱਬ ਗਏ, ਪਰ ਬੇਬੇ ਨਾਨਕ ਜੀ ਨੂੰ ਪੂਰਨ ਵਿਸ਼ਵਾਸ ਸੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਉੱਤੇ, ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕੌਤਕ ਵਰਤਾਉਂਦੇ ਹੋਏ ਜਦੋਂ ਪ੍ਰਗਟ ਹੋਏ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸ਼ਮਸ਼ਾਨ ਘਾਟ ਦੇ ਵਿੱਚ ਜਾ ਕਰਕੇ ਬੈਠ ਗਏ।
ਦੁਨੀਆ ਨੇ ਪੁੱਛਿਆ ਕਿ ਮਹਾਰਾਜ ਸਾਹਿਬ ਜੀ, ਆਪ ਜੀ ਕਿੱਥੇ ਗਏ ਸੀ? ਕਿਉਂਕਿ 3 ਦਿਨ ਆਮ ਮਨੁੱਖ ਨੂੰ ਪਾਣੀ ਵਿੱਚ ਰਹਿਣਾ ਬਹੁਤ ਔਖਾ ਹੈ ਤੇ ਉਹਦਾ ਜੀਵਨ ਹੀ ਨਹੀਂ ਹੈ ਜੇ ਉਹ ਇੰਨਾ ਚਿਰ ਪਾਣੀ ਵਿੱਚ ਰਹਿ ਜਾਵੇ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਪ ਨਾਰਾਇਣ ਕਲਾ ਧਾਰ ਕਹਿਣ ਲੱਗੇ ਕਿ ਅਸੀਂ ਨਿਰੰਕਾਰ ਦੇ ਦੇਸ਼ ਵਿੱਚ ਗਏ ਸੀ, ਕਿਉਂਕਿ ਇਹ ਸੰਸਾਰ ਦੀ ਇੱਕ ਮਰਿਆਦਾ ਵੀ ਹਰ ਇੱਕ ਜਿਸ ਮਨੁੱਖ ਨੇ ਵੀ ਉਪਦੇਸ਼ ਦੇਣਾ ਉਹਦਾ ਗੁਰੂ ਹੋਣਾ ਚਾਹੀਦਾ। ਤੇ ਮਹਾਰਾਜ ਉਸ ਮਰਿਆਦਾ ਦੀ ਪੂਰਤੀ ਵਾਸਤੇ ਨਿਰੰਕਾਰ ਵਾਹਿਗੁਰੂ ਪਰਮੇਸ਼ਰ ਨੂੰ ਆਪਣਾ ਗੁਰੂ ਧਾਰਨ ਕੀਤਾ।
ਪਿਤਾ ਜੀ, ਕੁਝ ਸਿੱਖ ਮੂਲ ਮੰਤਰ ਨੂੰ ਗੁਰਪ੍ਰਸਾਦ ਤੱਕ ਮੰਨਦੇ ਹਨ ਤੇ ਕਈ ਨਾਨਕ ਹੋਸੀ ਭੀ ਸੱਚ ਤੱਕ ਮੰਨਦੇ ਹਨ। ਤੁਹਾਡਾ ਕੀ ਕਹਿਣਾ ਇਸ?
ਹਾਂ, ਬੜਾ ਸੋਹਣਾ ਸਵਾਲ ਕੀਤਾ। ਮੇਰਾ ਮੰਨਣਾ ਹੈ ਅੱਜ ਤੱਕ ਜਿੰਨੀਆਂ ਵੀ ਸੰਸਥਾਵਾਂ ਹੋਈਆਂ, ਤਕਰੀਬਨ ਤਕਰੀਬਨ ਪੁਰਾਤਨ ਜਿੰਨੀਆਂ ਵੀ ਸੰਸਥਾਵਾਂ, ਦਮਦਮੀ ਟਕਸਾਲ ਹੋਵੇ, ਉਦਾਸੀਨ ਮੱਤ ਹੈ, ਇਸੇ ਤਰ੍ਹਾਂ ਨਿਰਮਲੇ ਮੱਤ ਹੈ, ਹੋਰ ਵੀ ਬੇਅੰਤ ਸੇਵਾ ਪੰਥੀ ਜਾਂ ਕਾਰ ਸੇਵਾ ਵਾਲੇ ਮਹਾਂਪੁਰਸ਼, ਦਲ ਪੰਥ, ਸਾਰੇ ਹੀ ਨਾਨਕ ਹੋਸੀ ਭੀ ਸੱਚ ਤੱਕ ਮੰਨਦੇ ਆ। ਭਾਈ ਗੁਰਦਾਸ ਸਾਹਿਬ ਜੀ ਸਤਿਕਾਰਯੋਗ ਹਸਤੀ ਹੈ। ਇਸੇ ਤਰ੍ਹਾਂ ਹੀ ਭਾਈ ਗੁਰਦਾਸ ਸਾਹਿਬ ਜੀ ਨੇ ਵੀ ਵਾਰਾਂ ਦੇ ਵਿੱਚ ਆਪਣੇ ਵੱਲੋਂ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਹੋਣ ਦਾ ਪ੍ਰਮਾਣ ਦਿੱਤਾ ਹੈ। ਫਿਰ ਜਦੋਂ ਅਸੀਂ ਮੂਲ ਮੰਤਰ ਜਪਜੀ ਸਾਹਿਬ ਪੜ੍ਹਨ ਲੱਗਦੇ ਹਾਂ ਤੇ ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਵੀ ਏਕਾ ਹੀ ਲਿਖਿਆ ਹੈ। ਸੋਚੈ ਸੋਚ ਨਾ ਹੋਵਈ ਜਿਹੜੀ ਹੈ ਉਹ ਪਹਿਲੀ ਪੌੜੀ ਜਪਜੀ ਸਾਹਿਬ ਦੀ ਹੈ, ਮੰਨੀ ਜਾਂਦੀ ਹੈ। ਪਹਿਲਾ ਤੇ ਪਿਛਲਾ ਕੁਝ ਸੰਸਥਾਵਾਂ ਇਹਨੂੰ ਸ਼ਲੋਕ ਮੰਨਦੀਆਂ ਤੇ ਕੁਝ ਪਹਿਲਾ ਜਿਹੜਾ ਮਹਾਮੰਤਰ, ਮੂਲ ਮੰਤਰ, ਮੁੱਢ ਮੰਤਰ ਹੁੰਦਾ ਹੀ ਇੱਕ ਹੈ। ਹਰ ਵਸਤੂ ਦਾ ਮੁੱਢ ਇੱਕ ਹੁੰਦਾ। ਇਸੇ ਤਰ੍ਹਾਂ ਮੂਲ ਮੰਤਰ ਵੀ ਇੱਕ ਵਾਰੀ ਗੁਰੂ ਸਾਹਿਬ ਜੀ ਦੇ ਵਿੱਚ ਆਇਆ ਤੇ ਜਾਂ 500 ਕਿੰਨੇ ਵਾਰੀ ਜਿਹੜਾ ਗੁਰਪ੍ਰਸਾਦ ਤੱਕ ਆਇਆ, ਉਹਨੂੰ ਮਹਾਮੰਤਰ ਕਿਹਾ ਜਾ ਸਕਦਾ ਹੈ। ਮੂਲ ਮੰਤਰ, ਮੁੱਢ ਮੰਤਰ ਮੁੱਢ ਦੇ ਵਿੱਚ ਹੀ ਆਇਆ ਹੈ। ਸੋ ਇਸ ਵਾਸਤੇ ਮੇਰਾ ਇਹ ਮੰਨਣਾ ਹੈ, ਸੰਸਥਾਵਾਂ ਦਾ ਮੰਨਣਾ ਹੈ, ਖਾਸ ਕਰਕੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਵਿੱਚ ਕਈ ਜਗ੍ਹਾ ਦੇ ਉੱਤੇ, ਜਿਵੇਂ ਦਰਸ਼ਨੀ ਡਿਉਢੀ ਦੇ ਉੱਤੇ, ਉਸ ਤੋਂ ਅੱਗੇ ਦਰਬਾਰ ਸਾਹਿਬ ਦੇ ਵਿੱਚ ਵੀ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਹੀ ਮੂਲ ਮੰਤਰ ਲਿਖਿਆ ਹੋਇਆ ਮਿਲਦਾ। ਤੇ ਪੁਰਾਤਨ ਸੰਸਥਾਵਾਂ, ਪੁਰਾਤਨ ਮਹਾਂਪੁਰਸ਼ ਸਾਰੇ ਹੀ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਜਪ ਕੇ ਹੀ ਉਹਨਾਂ ਨੇ ਮਹਾਨਤਾ ਪਾਈ ਹੈ। ਇਸ ਵਾਸਤੇ ਮੇਰਾ ਵੀ ਤੇ ਖਾਸ ਕਰਕੇ ਜੋ ਦਮਦਮੀ ਟਕਸਾਲ ਦਾ ਮੰਨਣਾ ਹੈ, ਉਹ ਮੇਰਾ ਵੀ ਮੰਨਣਾ ਹੈ ਕਿ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਹੀ ਮੂਲ ਮੰਤਰ ਦਾ ਜਾਪ ਕਰਕੇ ਵੱਧ ਫਲ ਪ੍ਰਾਪਤ ਕੀਤਾ ਜਾ ਸਕਦਾ ਹੈ।
ਇਸੇ ਤਰ੍ਹਾਂ ਹੀ ਜਿਹੜਾ ਮੂਲ ਮੰਤਰ ਹੈ, ਕਈ ਗੁਰਪ੍ਰਸਾਦ ਤੱਕ ਮੰਨਦੇ ਆ। ਉਹਨਾਂ ਦਾ ਇਹ ਮੰਨਣਾ ਵੀ ਗੁਰਪ੍ਰਸਾਦ ਤੱਕ ਮੂਲ ਮੰਤਰ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਨਿਰੰਕਾਰ ਪਾਸੋਂ ਗੁਰਪ੍ਰਸਾਦ ਤੱਕ ਹੀ ਮਿਲਿਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਅਸੀਂ ਸਿੱਧਾ ਡਾਇਰੈਕਟਲੀ ਗੁਰੂ ਨਿਰੰਕਾਰ ਵਾਹਿਗੁਰੂ ਪਰਮੇਸ਼ਰ ਨੂੰ ਨਹੀਂ ਮੰਨਦੇ, ਭਾਵੇਂ ਕਿ ਵਿਚੋਲਾ ਅਸੀਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਹੀ ਪਾਉਂਦੇ ਹਾਂ, ਅਸੀਂ ਆਪਣਾ ਗੁਰੂ ਗੁਰੂ ਨਾਨਕ ਸਾਹਿਬ ਜੀ ਨੂੰ ਮੰਨਦੇ ਹਾਂ। ਇਸ ਵਾਸਤੇ ਸਾਡੇ ਵਾਸਤੇ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਨਾਨਕ ਹੋਸੀ ਭੀ ਸੱਚ ਤੱਕ ਬਖਸ਼ਿਸ਼ ਕੀਤਾ, ਕਿਉਂਕਿ ਇੱਕ ਜਿਹੜਾ ਵਾਹਿਗੁਰੂ ਅਦੁੱਤੀ ਸਰੂਪ ਪਰਮੇਸ਼ਰ ਵਾਹਿਗੁਰੂ ਹੈ, ਉਹ ਗੁਰੂ ਦੀ ਕਿਰਪਾ ਦੁਆਰਾ ਹੀ ਪ੍ਰਾਪਤ ਹੁੰਦਾ ਤੇ ਉਹ ਐਸਾ ਵਾਹਿਗੁਰੂ ਜਦੋਂ ਪ੍ਰਾਪਤ ਹੁੰਦਾ, ਉਹ ਆਦਿ ਵਿੱਚ ਵੀ ਸੱਚ ਸੀ, ਜੁਗਾਦ ਵਿੱਚ ਵੀ ਸਦੀਵੀਂ ਸੱਚ ਰਹਿਣ ਵਾਲਾ ਹੈ। ਇਸ ਵਾਸਤੇ ਗੁਰੂ ਕੇ ਸਿੱਖ ਜਿਹੜੇ ਹੈ, ਉਹ ਨਾਨਕ ਹੋਸੀ ਭੀ ਸੱਚ ਤੱਕ ਹੀ ਜਪ ਕੇ ਵੱਧ ਤੋਂ ਵੱਧ ਲਾਭ ਪ੍ਰਾਪਤ ਕਰ ਸਕਦੇ ਹੈ ਤੇ ਕਰਨਾ ਚਾਹੀਦਾ। ਨਾਨਕ ਹੋਸੀ ਭੀ ਸੱਚ ਤੱਕ ਹੀ ਗੁਰੂ ਕਾ ਸ਼ਬਦ, ਇਹ ਜਿਹੜਾ ਮੂਲ ਮੰਤਰ ਹੈ। ਇਸ ਤੋਂ ਅੱਗੇ ਮੈਂ ਦੱਸ ਰਿਹਾ ਸੀ ਕਿ ਇਹ ਵੇਈਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਸਪਰਸ਼ ਨੂੰ ਪਾ ਕਰਕੇ ਸਾਡੇ ਵਾਸਤੇ ਸਤਿਕਾਰਯੋਗ ਹੈ, ਸਿੱਖਾਂ ਦਾ ਇੱਕ ਮਹਾਨ ਤੀਰਥ ਹੈ ਇਹ ਜਿਹੜੀ ਵੇਈਂ ਹੈ। ਤੇ ਇਸੇ ਤਰ੍ਹਾਂ ਹੀ ਇਸ ਵੇਈਂ ਦੇ ਉੱਤੇ ਹਰ ਇੱਕ ਗੁਰਸਿੱਖ ਆ ਕੇ ਦਰਸ਼ਨ ਦੀਦਾਰੇ ਕਰਨੇ ਲੋਚਦਾ ਹੈ, ਚਾਹੁੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਇੱਥੇ ਕਿਉਂਕਿ ਲੰਮਾ ਸਮਾਂ 14 ਸਾਲ ਤੋਂ ਉੱਪਰ ਕੁਝ ਸਮਾਂ ਸਤਿਗੁਰੂ ਸੱਚੇ ਪਾਤਸ਼ਾਹ ਇਸ sultanpur sahib ਦੀ ਧਰਤੀ ਦੇ ਉੱਤੇ ਰਹੇ। ਮਹਾਰਾਜ ਸਾਹਿਬ ਜੀ ਨੇ ਇੱਥੇ ਹੀ ਮਹਾਰਾਜ ਸਾਹਿਬ ਜੀ ਦੀ ਮੰਗਣੀ ਹੋਈ, ਸ਼ਾਦੀ ਹੋਈ। ਉਸ ਤੋਂ ਬਾਅਦ ਦੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਜਿਹੜੇ ਸੀ ਉਹ ਹੋਏ, ਬਾਬਾ ਸ੍ਰੀ ਚੰਦ ਸਾਹਿਬ ਜੀ, ਬਾਬਾ ਲਖਮੀ ਦਾਸ ਜੀ। ਇੱਥੋਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਦਾਸੀਆਂ ਦਾ ਮੁੱਢ ਬੰਨਿਆ, ਚਾਰ ਉਦਾਸੀਆਂ ਜਿਹੜੀਆਂ ਕੀਤੀਆਂ, ਪਰ ਆਰੰਭ ਇਸ ਅਸਥਾਨ ਤੋਂ ਹੀ ਕੀਤਾ। ਇਸ ਵਾਸਤੇ ਇਹ ਧਰਤੀ, ਇਹ ਅਸਥਾਨ ਸਤਿਕਾਰਯੋਗ ਤੇ ਪੂਜਣਯੋਗ ਹੈ। ਸੋ ਇੱਥੇ ਅਸੀਂ ਨਤਮਸਤਕ ਹੋਣ ਵਾਸਤੇ ਅੱਜ ਆਏ ਸੀ। ਸੋਚਿਆ sawal jawab ਦੇ ਦਰਸ਼ਕਾਂ ਦੇ ਨਾਲ ਅਸੀਂ ਵੀ ਇਸ ਅਸਥਾਨ ਨੂੰ ਦਰਸ਼ਨ ਕਰਾ ਕੇ ਹੋਰ ਵਡਭਾਗੇ ਬਣ ਸਕੀਏ ਤੇ ਇੱਥੋਂ ਦੀ ਜਿਹੜੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦਾ ਸਿਧਾਂਤ ਹੈ, ਉਹਦੇ ਤੋਂ ਗੁਰਸਿੱਖ ਸੰਗਤਾਂ ਨੂੰ ਜਾਣੂ ਕਰਵਾਇਆ ਜਾ ਸਕੇ।
ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਦਰਸ਼ਕੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਧੰਨਵਾਦ ਤੁਹਾਡਾ ਸਾਡੀ ਵੀਡੀਓ ਵੇਖਣ ਲਈ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਏ, ਜੇਕਰ ਤੁਹਾਡਾ ਕੋਈ ਸੁਝਾਅ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਜ਼ਰੂਰ ਸਾਨੂੰ ਦੱਸ ਸਕਦੇ ਹੋ ਤੇ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।